ਸਾਰੇ ਭਗਤ ਜਨਾਂ ਨੂੰ ਇੱਕ ਤਰ੍ਹਾਂ ਦਾ ਬਹੁਤ ਬਹੁਤ ਇੱਕ ਖੁਸ਼ੀ ਵਾਲੀ ਗੱਲ ਹੈ ਵੀ ਮਾਤਾ ਵੈਸ਼ਨੋ ਦੇਵੀ ਕਟਰੇ ਦੇ ਵਿੱਚ ਜਿਹੜੀ ਇਹ ਯਾਤਰਾ, ਉਹ ਬੜੀ ਹੀ ਧੂਮਧਾਮ ਦੇ ਨਾਲ ਔਰ ਬੜੀ ਹੀ ਖੁਸ਼ਖਬਰੀ ਵਾਲੀ ਗੱਲ ਆ ਹਰ ਅ, ਮਾਤਾ ਰਾਣੀ ਦੇ ਭਗਤ ਲਈ, ਕਿਉਂਕਿ ਨਰਾਤਿਆਂ ਦੇ ਦਿਨ ਜਿਹੜੇ ਨੇ ਉਹ ਨੇੜੇ ਆ ਰਹੇ ਨੇ। ਭਗਤ ਜਨਾਂ ਦੇ ਮਨ ਦੇ ਵਿੱਚ ਬੜੀ ਸ਼ੰਕਾ ਸੀ ਵੀ ਇਸ ਨਰਾਤਿਆਂ ਦੇ ਵਿੱਚ ਮਾਤਾ ਰਾਣੀ ਦੇ ਦੀਦਾਰ ਹੋ ਸਕਣਗੇ ਕਿ ਨਹੀਂ, ਮਾਤਾ ਰਾਣੀ ਦੀ ਯਾਤਰਾ ਜਿਹੜੀ ਅਸੀਂ ਕਰ ਸਕਾਂਗੇ ਕਿ ਜਾਂ ਨਹੀਂ। ਇਹ ਬੜੀ ਅਸਮੰਜਸ ਵਾਲੀ ਸਥਿਤੀ ਜਿਹੜੀ ਸੀ ਬਣੀ ਹੋਈ ਸੀ, ਪਰ ਸ਼ਰਾਈਨ ਬੋਰਡ ਨੇ ਇੱਕ ਜਿਹੜਾ ਫੈਸਲਾ ਲਿੱਤਾ, ਉਹ ਤੁਹਾਨੂੰ ਦੱਸ ਦਈਏ ਕਿ ਮਾਤਾ ਰਾਣੀ ਦੇ ਭਗਤਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਇੱਕ ਚੰਗੀ ਖਬਰ ਹੈ ਔਰ ਇੱਕ ਅੱਛੀ ਖਬਰ ਹੈ ਜਿਹੜੀ ਉਹ ਤੁਹਾਡੇ ਕੰਨਾਂ ਤੱਕ ਅ, ਸੁਣਨ ਨੂੰ ਮਿਲੇਗੀ, ਕਿਉਂਕਿ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਹੁਣ ਤੁਸੀਂ ਜਾ ਕੇ ਨਤਮਸਤਕ ਹੋ ਸਕਦੇ ਹੋ ਔਰ ਮਾਤਾ ਰਾਣੀ ਦੇ ਦਰਸ਼ਨੇ ਦੀਦਾਰ ਜਿਹੜੇ ਤੁਸੀਂ ਹੋ ਉਹ ਤੁਸੀਂ ਜਾ ਕੇ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਵੀ ਸ਼ਰਾਈਨ ਬੋਰਡ ਨੇ ਫੈਸਲਾ ਲਿੱਤਾ ਵੀ ਜਿਹੜੀ ਅ, ਵੈਸ਼ਨੋ ਦੇਵੀ ਇਹ ਮਾਤਾ ਰਾਣੀ ਦੀ ਯਾਤਰਾ ਉਹ ਇੱਕ ਤਰ੍ਹਾਂ ਦੀ ਖੋਲ੍ਹ ਦਿੱਤੀ ਗਈ ਹੈ ਯਾਤਰੀਆਂ ਦੇ ਲਈ ਔਰ ਤ੍ਰਿਕੁਟ ਪਰਬਤ ਦੇ ਉੱਤੇ ਹੁਣ ਉਸੇ ਤਰ੍ਹਾਂ ਚਹਿਲ ਪਹਿਲ ਜਿਹੜੀ ਆ ਉਹ ਦੇਖਣ ਨੂੰ ਮਿਲੇਗੀ, ਜਿਸ ਤਰ੍ਹਾਂ ਪਹਿਲਾਂ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਮਾਤਾ ਰਾਣੀ ਦੇ ਦਰਸ਼ਨ ਕਰਨ ਤ੍ਰਿਕੁਟ ਪਰਬਤ ਤੇ ਜਾਂਦੇ ਸੀ ਔਰ ਕਟਰੇ ਤੋਂ ਜਿਹੜੀ ਹੈ ਯਾਤਰਾ ਆਰੰਭ ਹੁੰਦੀ ਸੀ ਔਰ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਹਮੇਸ਼ਾ ਦੱਸਦੇ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਦੇ ਵਿੱਚੋਂ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਜਿਹੜੀ ਹੈ ਸ਼ਰਧਾਲੂ ਉੱਥੇ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਹਰ ਸਮੇਂ ਤਤਪਰ ਰਹਿੰਦੇ ਸੀ। ਔਰ ਇੱਕ ਚੰਗੀ ਖਬ ਇੱਕ ਅੱਛੀ ਖਬਰ ਹੈ ਜਿਹੜੀ ਅ, ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਵੀ ਤਕਰੀਬਨ ਬਾਈ ਦਿਨਾਂ ਤੋਂ ਬਾਅਦ ਮਾਤਾ ਰਾਣੀ ਦੀ ਜਿਹੜੀ ਹੈ ਯਾਤਰਾ ਇਹ ਦੁਬਾਰਾ ਆਰੰਭ ਹੋਣ ਜਾ ਰਹੀ ਹੈ। ਔਰ ਮੌਸਮ ਦੇਖਿਆ ਜਾਵੇ, ਮੌਸਮ ਵਿਗਿਆਨੀਆਂ ਵੱਲੋਂ ਦੇਖਿਆ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੌਸਮ ਹੈ ਇਹ ਅੱਛਾ ਰਹਿਣ ਦੀ ਉਮੀਦ ਹੈ। ਬਾਰਿਸ਼ ਅ, ਕਿਤੇ ਨਜ਼ਰ ਨਹੀਂ ਆ ਰਹੀ। ਜਿਸ ਢੰਗ ਨਾਲ ਪਿਛਲੇ ਸਮੇਂ ਦੇ ਦੌਰਾਨ ਲੈਂਡਸਲਾਈਡ ਹੋਈ, ਕਈ ਜਗ੍ਹਾ ਦੇ ਉੱਤੇ ਯਾਤਰਾ ਮਾਰਗ ਦੇ ਵਿੱਚ ਕਠਿਨਾਈਆਂ ਆਈਆਂ ਔਰ ਕਈ ਜਗ੍ਹਾ ਦੇ ਉੱਤੇ ਯਾਤਰਾ ਮਾਰਗ ਹੈ ਜਿਹੜਾ ਉਹ ਇੱਕ ਤਰ੍ਹਾਂ ਦਾ ਅ, ਪੱਥਰ ਗਿਰਨ ਕਾਰਨ ਮੁਸੀਬਤ ਆ ਗਈ ਆ, ਸੰਕਟ ਆ ਗਏ। ਉਸ ਦੇ ਦੌਰਾਨ ਕਈ ਸ਼ਰਧਾਲੂਆਂ ਨੇ ਅ, ਆਪਣੀ ਅ, ਜੀਵਨ ਤੋਂ ਵੀ ਹੱਥ ਧੋਣਾ ਪੈ ਗਿਆ। ਔਰ ਤੁਹਾਨੂੰ ਦੱਸ ਦਈਏ ਵੀ ਉਹਨਾਂ ਦਿਵੰਗਤ ਆਤਮਾਵਾਂ ਨੂੰ ਵੀ ਇੱਕ ਤਰ੍ਹਾਂ ਦੀ ਅ, ਸ਼ਾਂਤੀ ਮਿਲੇ, ਇਹ ਅਸੀਂ ਆਸ ਕਰਦੇ ਹਾਂ ਮਾਤਾ ਰਾਣੀ ਤੋਂ। ਔਰ ਤੁਹਾਨੂੰ ਦੱਸ ਦਈਏ ਵੀ ਯਾਤਰਾ ਆਰੰਭ ਹੋ ਚੁੱਕੀ ਹੈ। ਹੁਣ ਜਿਹੜੇ ਭਗਤ ਜਨ ਜੰਮੂ ਕਸ਼ਮੀਰ ਵੱਲ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਜਾ ਸਕਦੇ ਨੇ ਔਰ ਉਹ ਆਪਣੀਆਂ ਟਿਕਟਾਂ ਬੁੱਕ ਕਰਵਾਓ ਆਪਣੇ ਗੰਤਵਿਆਂ ਤੇ ਜਾਣ ਲਈ, ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਹੁਣ ਤੁਸੀਂ ਕਟਰਾ ਦੇ ਵਿੱਚ ਜਾ ਕੇ ਮਾਤਾ ਰਾਣੀ ਦੀ ਯਾਤਰਾ ਆਰੰਭ ਕਰ ਸਕਦੇ ਹੋ ਔਰ ਤ੍ਰਿਕੁਟ ਪਰਬਤ ਤੇ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਵੀ ਕਰ ਸਕਦੇ ਹੋ।